ਪੰਜਾਬ ਦੇ ਵਿੱਚ ਜ਼ਿਲ੍ਹਾ ਪਰਸਦ ਬਲਾਕ ਸਮਿਤੀ ਚੋਣਾਂ ਦੇ ਪ੍ਰਚਾਰ ਦਾ ਆਖਰੀ ਦਿਨ ਸਾਰੀ ਰਾਜਨੀਤਿਕ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਆਪਣੀ ਪੂਰੀ ਤਾਕਤ ਅੱਜ ਚੋਣ ਪ੍ਰਚਾਰ ਦੇ ਵਿੱਚ ਝੋਂਕ ਦਿੱਤੀ ਗਈ ਹੈ। ਸਮਾਣਾ ਬਲਾਕ ਸਮਿਤੀ ਦੇ ਉਮੀਦਵਾਰਾਂ ਵੱਲੋਂ ਅਤੇ ਜ਼ਿਲ੍ਹਾ ਪਰਿਸ਼ਦ ਦੇ ਜੋ ਉਮੀਦਵਾਰ ਹੈ ਗੁਰਦੇਵ ਟਿਵਾਣਾ, ਦਾਨੀਪੁਰ ਜ਼ੋਨ ਤੋਂ ਮਨਜੀਤ ਸਿੰਘ ਤੇ ਵੱਖ-ਵੱਖ ਜ਼ੋਨਾਂ ਤੋਂ ਜਿਹੜੇ ਉਮੀਦਵਾਰ ਆਪ ਪਾਰਟੀ ਦੇ, ਉਹਨਾਂ ਵੱਲੋਂ ਅੱਜ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ। ਪਿੰਡ ਕਾਦਰਾਬਾਦ, ਕੁਲਬੁਰਛਾ, ਨਮਾਦਾ, ਗਾਜੀਪੁਰ, ਬੰਮਣਾ, ਗਾਜੇਵਾਸ, ਦਾਨੀਪੁਰ, ਮਿਆਲਾ, ਵੱਖ-ਵੱਖ ਪਿੰਡਾਂ ਦੇ ਵਿੱਚ ਇਹ ਚੋਣ ਰੋਡ ਸ਼ੋਅ ਕੱਢਿਆ ਜਾ ਰਿਹਾ, ਜਿਸ ਦੇ ਵਿੱਚ ਗੁਰਦੇਵ ਟਿਵਾਣਾ, ਜੋ ਕਿ ਇੱਕ ਇਮਾਨਦਾਰ ਸ਼ਖਸੀਅਤ ਹੈ, ਜਿਨ੍ਹਾਂ ਨੇ 4 ਸਾਲ ਇਸ ਇਲਾਕੇ ਦੇ ਜਿਹੜੇ ਪਿੰਡਾਂ ਕੇ ਲੋਕ ਹੈ, ਸ਼ਹਿਰ ਕੇ ਲੋਕ ਹੈ, ਉਹਨਾਂ ਦੀ ਸੇਵਾ ਕੀਤੀ ਹੈ ਇਮਾਨਦਾਰੀ ਨਾਲ। ਇਸ ਕਰਕੇ ਪਿੰਡਾਂ ਕੇ ਲੋਕ ਉਹਨਾਂ ਨੂੰ ਆਪਣਾ ਵੋਟ ਦੇਣਗੇ, ਇਹ ਉਹਨਾਂ ਵੱਲੋਂ ਦਾਅਵਾ ਕੀਤਾ ਗਿਆ ਹੈ। ਔਰ ਦੂਜੇ ਜਿਹੜੇ ਹੈ ਵਿਅਕਤੀ, ਉਹਨਾਂ ਨੇ ਕਿਹਾ ਸੀ 30-30 ਸਾਲ, 40-40 ਸਾਲ ਦੂਜੀ ਪਾਰਟੀਆਂ ਦੇ ਵਿੱਚ ਲਾਏ, ਲੇਕਿਨ ਜੋ ਇਮਾਨਦਾਰੀ ਇਸ ਪਾਰਟੀ ਵਿੱਚ ਦੇ ਉਮੀਦਵਾਰ, ਖਾਸ ਤੌਰ 'ਤੇ ਗੁਰਦੇਵ ਟਿਵਾਣਾ ਵਿੱਚ ਹੈ, ਉਸ ਦੇ ਕਰਕੇ ਗੁਰਦੇਵ ਟਿਵਾਣਾ ਦੇ ਨਾਲ ਅਸੀਂ ਚੱਲ ਰਹੇ ਹਾਂ। ਔਰ ਇੱਕ ਇੰਟਰਨੈਸ਼ਨਲ ਖਿਡਾਰੀ ਹੈ ਸਮਸਤਪੁਰ ਤੋਂ, ਉਹ ਵੀ ਇੱਥੇ ਪਹੁੰਚੇ। ਉਹਨਾਂ ਨੇ ਵੀ ਰੋਡ ਸ਼ੋਅ ਦੇ ਵਿੱਚ ਗੁਰਦੇਵ ਟਿਵਾਣਾ ਦੇ ਹੱਕ ਵਿੱਚ ਗੱਲ ਕਹੀ ਤੇ ਇਹ ਉਹ ਵਿਅਕਤੀ ਹੈ ਜਿਹੜਾ ਜੋ ਕੰਮ ਨਹੀਂ ਹੋਣਾ ਉਹਨੂੰ ਸਾਫ਼ ਜਵਾਬ ਦੇ ਦਿੰਦਾ ਸੀ। ਸਹੀ ਕੰਮ ਨੂੰ ਕਦੀ ਵੀ ਇਹਨਾਂ ਨੇ ਰੋਕ ਨਹੀਂ ਲਾਈ, ਉਸ ਕੰਮ ਕਰਕੇ ਇੱਥੇ ਭੇਜਿਆ। ਇਸ ਕਰਕੇ ਇਸ ਇਲਾਕੇ ਦੇ ਲੋਕ ਇਹਨਾਂ ਨੂੰ ਜ਼ਿਲ੍ਹਾ ਪਰਿਸ਼ਦ ਵਿੱਚ ਭੇਜਣਗੇ ਔਰ ਇਸ ਇਲਾਕੇ ਦਾ ਵਿਕਾਸ ਹੋ ਸਕੇਗਾ।
ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਗੁਰਦੇਵ ਟਿਵਾਣਾ ਜੀ ਦਾ ਜ਼ਿਲ੍ਹਾ ਪ੍ਰੀਸ਼ਦ ਦਾ ਜਿਹੜਾ ਰੋਡ ਸ਼ੋਅ ਹੈ, ਅੱਜ ਲਾਸਟ ਦਿਨ ਹੈ। ਤਾਂ ਇੰਨੀਆਂ ਗੱਡੀਆਂ ਮੈਂ ਤਾਂ ਅੱਜ ਤੱਕ ਆਪਣੀ ਲਾਈਫ ਦੇ ਵਿੱਚ ਮੈਂ ਕਦੀ ਅੱਜ ਤੱਕ ਇੰਨੀ ਨਹੀਂ ਦੇਖੀ। ਤਾਂ ਸਾਨੂੰ ਹਰੇਕ ਪਿੰਡ ਚੋਂ ਭਰਵਾਂ ਹੁੰਗਾਰਾ ਮਿਲ ਰਿਹਾ ਔਰ ਝਾੜੂ ਵਾਲੇ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਪਿੰਡ ਪਿੰਡ ਤੋਂ ਆਈ ਆਵਾਜ਼ ਭਗਵੰਤ ਮਾਨ ਦੀ ਜੈ ਜੈਕਾਰ, ਪਿੰਡ ਪਿੰਡ ਤੋਂ ਆਈ ਆਵਾਜ਼ ਗੁਰਦੇਵ ਟਿਵਾਣੇ ਦੀ ਜੈ ਜੈਕਾਰ, ਆਮ ਆਦਮੀ ਪਾਰਟੀ ਜਿੰਦਾਬਾਦ।
ਸਰ, ਅਸੀਂ ਬੰਮਣਾ ਜ਼ੋਨ ਦੇ ਸਾਰੇ ਪਿੰਡਾਂ ਦਾ ਤਕਰੀਬਨ ਬਣਾਇਆ ਤੇ ਸਾਡੀ ਕੋਸ਼ਿਸ਼ ਹੈ ਵੀ ਅਸੀਂ ਹਰ ਪਿੰਡ ਦੇ ਵਿੱਚ ਦੀ ਅੱਜ ਜਿਹੜਾ ਰੋਡ ਸ਼ੋਅ ਕੱਢਣਾ ਇਹ, ਤੇ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ ਤੇ ਗੁਰੂ ਘਰ ਤੋਂ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ, ਨਗਰ ਨਿਵਾਸੀਆਂ ਦਾ ਆਸ਼ੀਰਵਾਦ ਲੈ ਕੇ ਤੇ ਸਾਰੇ ਮੇਰੇ ਬੰਮਣਾ ਜ਼ੋਨ ਦੇ ਪਤਵੰਤੇ ਸੱਜਣ ਪਹੁੰਚੇ ਨੇ ਮੈਨੂੰ ਪਿਆਰ ਕਰਨ ਵਾਲੇ। ਇਹਨਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਸੈਂਕੜੇ ਗੱਡੀਆਂ ਦੇ ਕਾਫਲੇ ਦੇ ਨਾਲ ਅੱਜ ਇਹ ਜਿਹੜਾ ਰੋਡ ਸ਼ੋਅ ਅਸੀਂ ਕੱਢਣ ਲੱਗੇ। ਸਥਿਤੀ ਸਰ ਪੂਰੀ ਮਜ਼ਬੂਤ ਹੈ, ਸਟਰੋਂਗ ਹੈ ਤੇ ਇੱਕ ਪਾਸੜ ਜਿੱਤ ਹੋ ਰਹੀ ਹੈ ਤੇ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ। ਤੇ ਦੂਜੀਆਂ ਪਾਰਟੀਆਂ ਦਾ ਕੋਈ ਕੈਂਡੀਡੇਟ ਜੇ ਤਾਂ ਤੁਸੀਂ ਦੇਖਿਆ ਤਾਂ ਮੈਨੂੰ ਦੱਸ ਦਿਓ, ਸਾਨੂੰ ਤਾਂ ਕਿਤੇ ਦੇਖਿਆ ਨਹੀਂ ਹੈਗਾ ਵੀ ਕੋਈ ਉਹਨਾਂ ਨੇ ਕਿਸੇ ਪਿੰਡ ਦੇ ਵਿੱਚ ਕੋਈ ਜਾ ਕੇ ਕੋਈ ਰੈਲੀ ਕਰੀ ਹੋਵੇ, ਕੋਈ ਆਪਣਾ ਕੋਈ ਨੁੱਕੜ ਮੀਟਿੰਗ ਕੀਤੀ ਹੋਵੇ। ਤੇ ਸਾਡੀਆਂ ਮੀਟਿੰਗਾਂ ਤਾਂ ਤੁਹਾਡੇ ਸਾਹਮਣੇ ਹੀ ਨੇ ਜੀ, ਤੁਸੀਂ ਨਾਲ ਹੀ ਰਹਿ ਰਹੇ ਹੋ, ਤੁਹਾਨੂੰ ਸਾਰੀ ਪਤਾ ਵੀ ਕਿੰਨੀਆਂ ਮੀਟਿੰਗਾਂ ਨੇ। ਸਾਨੂੰ ਮਤਲਬ ਟਾਈਮ, ਮਤਲਬ ਮੀਟਿੰਗਾਂ ਵਾਸਤੇ ਟਾਈਮ ਕੱਢਣਾ ਔਖਾ ਹੋ ਰਿਹਾ ਜੀ। ਜ਼ਿਲ੍ਹਾ ਪ੍ਰੀਸ਼ਦ ਤੇ ਜੀ ਇਹਦੇ 'ਚ ਕੋਈ ਸ਼ੱਕ ਨਹੀਂ ਜੀ, 101% ਆਮ ਆਦਮੀ ਪਾਰਟੀ ਦੀ ਹੀ ਜਿੱਤ ਹੋਣੀ ਹੈ ਤੇ ਆਮ ਆਦਮੀ ਪਾਰਟੀ ਦਾ ਹੀ ਝੰਡਾ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਲਹਿਰਾ।
ਪ੍ਰੀਤਮ ਸਿੰਘ ਭਲਵਾਨ, ਪਿੰਡ ਸ਼ਮਸ਼ਪੁਰ, ਜ਼ਿਲ੍ਹਾ ਪਟਿਆਲਾ।
ਚੋਣ ਪ੍ਰਚਾਰ 'ਚ ਆਇਆ ਜੀ। ਚੰਗੇ ਬੰਦੇ ਨਾਲ ਮੈਂ ਤੁਰਦਾ, ਮਾੜੇ ਨਾਲ ਮੈਂ ਵੀ ਨਹੀਂ ਤੁਰਦਾ। ਮੇਰਾ ਨਾਂ ਵਧੀਆ ਹੈ, ਇਲਾਕੇ 'ਚ ਨਾਂ ਹੈ, ਪਟਿਆਲੇ ਜ਼ਿਲ੍ਹੇ 'ਚ ਨਾਂ ਹੈ। ਮੈਂ ਪਟਿਆਲੇ ਜ਼ਿਲ੍ਹੇ ਦਾ ਪਹਿਲਾ ਇੰਟਰਨੈਸ਼ਨਲ ਪਲੇਅਰ ਕਬੱਡੀ ਬਣਿਆ। ਹੁਣ ਮੇਰੇ ਬੇਟਿਆਂ ਦਾ ਵੀ ਨਾਂ, ਉਹ ਵੀ ਇੰਟਰਨੈਸ਼ਨਲ ਪਲੇਅਰ ਕਬੱਡੀ ਨੇ, ਸੁਲਤਾਨ ਸ਼ਮਸ਼ਪੁਰ। ਤੇ ਚੰਗੇ ਬੰਦੇ ਨਾਲ ਹੀ ਤੁਰ ਹੁੰਦਾ, ਮਾੜੇ ਨਾਲ ਤਾਂ ਤੁਰਨਾ ਆਪਦੀ ਵੀ ਬਦਨਾਮੀ, ਅਗਲੇ ਦੀ ਬਦਨਾਮੀ। ਸੱਚੇ ਸੁੱਚੇ ਬੰਦੇ ਨੇ, ਬਿਲਕੁਲ ਸੱਚੇ ਸੁੱਚੇ ਬੰਦੇ ਨੇ, ਜਾਇਜ਼ ਕੰਮ ਕਰਦੇ ਨੇ, ਨਜਾਇਜ਼ ਕੰਮ ਨਹੀਂ ਕਰਦੇ। ਭਾਵੇਂ ਆਪਦਾ ਹੀ ਆ, ਉਹਨੂੰ ਜਵਾਬ ਦੇ ਦਿੰਦੇ ਨੇ। ਮੈਨੂੰ ਵੀ ਦਿੱਤਾ ਇੱਕ ਕੰਮ 'ਚ ਜਵਾਬ, ਕੋਈ ਬੰਦਾ ਮੇਰੇ ਤੇ ਪ੍ਰੈਸ਼ਰ ਪਾ ਕੇ ਲਾਇਆ, ਮੈਨੂੰ ਜਵਾਬ ਦਿੱਤਾ, ਕਹਿੰਦਾ ਨਹੀਂ ਅੰਕਲ ਜੀ ਇਹ ਕੰਮ ਨਹੀਂ ਹੋਣਾ।
ਸਹੀ ਕੰਮ ਕਰਦਾ ਹੈ।
ਸਹੀ ਕੰਮ ਕਰਦਾ। ਆ ਤੁਹਾਨੂੰ ਦੇਖਣ ਨੂੰ ਲੱਗ ਰਿਹਾ ਸਹੀ ਕੰਮ ਕਰਦਾ ਤਾਂ ਖੜ੍ਹਾ।
ਠੀਕ ਹੈ ਜੀ। ਮੈਂ ਤੁਹਾਡਾ ਜੀ?
ਮੇਰਾ ਨਾਮ ਜੀ ਮਨਜੀਤ ਸਿੰਘ ਦਾਨੀਪੁਰ।
ਕਿਹੜੀ ਜ਼ੋਨ ਤੋਂ ਤੁਸੀਂ ਇਲੈਕਸ਼ਨ ਲੜ ਰਹੇ ਹੋ?
ਅਸੀਂ 15 ਨੰਬਰ ਜ਼ੋਨ ਤੋਂ ਮੈਂ ਲੜ ਰਿਹਾ ਜੀ, ਤੇ ਬਾਹਮਣਾ ਬਲਾਕ ਸੰਮਤੀ ਤੋਂ ਮੇਰਾ ਟਿਵਾਣਾ ਜੀ ਲੜ ਰਹੇ ਨੇ ਜੀ, ਜ਼ਿਲ੍ਹਾ ਪਰਿਸ਼ਦ ਦਾ। ਮੈਂ ਬਲਾਕ ਸੰਮਤੀ ਲੜ ਰਿਹਾ ਜੀ।
ਕਿਸ ਤਰ੍ਹਾਂ ਦਾ ਚੋਣ ਪ੍ਰਚਾਰ ਚੱਲ ਰਿਹਾ ਆਖਰੀ?
ਚੋਣ ਪ੍ਰਚਾਰ ਦਾ ਜੀ ਚੜ੍ਹਦੀ ਕਲਾ ਹੈ। ਅੱਜ ਸਾਡਾ ਰੋਡ ਸ਼ੋਅ ਏ। ਰੋਡ ਸ਼ੋਅ ਵੇਖ ਕੇ ਤੇ ਲੋਕਾਂ ਨੂੰ ਪਤਾ ਲੱਗ ਜਾਏਗਾ, ਇਹ ਇਮਾਨਦਾਰੀ ਦਾ ਮੁੱਲ ਪਵੇਗਾ। ਮੈਂ ਪਹਿਲਾਂ ਤੁਹਾਨੂੰ ਪਤਾ ਮੈਂ ਅਕਾਲੀ ਸਰਕਾਰ 'ਚ ਰਿਹਾ, 2 ਕੁ ਸਾਲਾਂ 'ਚ ਇੱਥੇ ਆਇਆ। ਮੇਰਾ ਉੱਥੇ 40-50 ਸਾਲਾਂ ਦੇ ਵਿੱਚ ਮੇਰੀ ਰੇਂਜ ਦੀ ਵੱਧ ਤੋਂ ਵੱਧ ਜੇਈ ਤੱਕ ਤੇ ਜਾਂ ਸਿਪਾਹੀ ਤੱਕ ਆ। ਹੁਣ ਮੇਰੀ ਰੇਂਜ ਅੱਪੜ ਗਈ ਹੈ ਡੀਐਸਪੀ ਤੱਕ ਤੇ ਐਕਸ਼ਨ ਤੱਕ ਆ। ਇੱਥੇ ਆ ਗਏ ਇੰਨੀ ਰੇਂਜ ਵੱਧ ਗਈ ਏ। ਉਹ ਤੇ ਪਾਰਟੀ ਤੈਨੂੰ ਪਤਾ ਵੀ ਅਮੀਰਾਂ ਦੀ ਹੈ, ਇਹ ਪਾਰਟੀ ਗਰੀਬਾਂ ਦੀ ਹੈ। ਇੱਥੇ ਪਾਰਟੀ ਆ ਕੇ ਮੈਨੂੰ ਬਹੁਤ ਸਕੂਨ ਮਿਲਿਆ, ਬਹੁਤ ਆਨੰਦ ਆਇਆ। ਬਾਕੀ ਮੈਨੂੰ ਇਹਨਾਂ ਨਾਲ ਮਿਲਣ ਦਾ ਟਾਈਮ ਮਿਲਿਆ ਟਿਵਾਣਾ ਜੀ ਨਾਲ। ਐਡੇ ਇਮਾਨਦਾਰ ਬੰਦੇ ਨਹੀਂ ਮਿਲ ਸਕਦੇ ਜਿੰਨੀ ਇਹਨਾਂ ਕੋਲ ਇਸ ਟਾਈਮ ਤਾਕਤ ਹੈ। ਲੋਕ ਤੇ ਪੀਏ ਪੀਏ ਕਰੀ ਜਾਂਦੇ, ਪਰ ਪੀਏ ਥੋੜ੍ਹਾ ਨੇ, ਇਹਦਾ ਮਾਲਕ ਨੇ, ਜੋ ਵੀ ਕਹਿਣ ਉਹ ਹੁੰਦਾ। ਮੰਤਰੀ ਸਾਹਿਬ ਨੇ ਇਹਨਾਂ ਦੀ ਪੂਰੀ ਜ਼ਿੰਮੇਵਾਰੀ ਲਈ ਹੈ। ਅੱਜ ਤੁਹਾਡਾ ਸਾਡਾ ਰੋਡ ਸ਼ੋਅ ਵੇਖ ਕੇ ਲੋਕਾਂ ਨੂੰ ਪਤਾ ਲੱਗ ਜਾਏਗਾ, ਜਿਹੜੇ ਮੇਰੇ ਹਲਕੇ 'ਚ ਨੇ, ਜਿਹੜੇ ਟਿਵਾਣਾ ਸਾਹਿਬ ਦੇ ਹਲਕੇ ਨੇ, ਲੋਕਾਂ ਨੂੰ ਕਾਂਗਰਸ ਵਾਲਿਆਂ ਨੂੰ ਬੂਥ ਲਾਉਣ ਦਾ ਬੰਦੇ ਨਹੀਂ ਮਿਲ ਰਿਹਾ। ਤਰਲੇ ਕਰਦੇ ਲੋਕਾਂ ਨੂੰ ਸਾਡਾ ਬੂਥ ਲਾਓ, ਇਹੀ ਗੱਲ ਹੈ ਜੀ।
ਸਰਦਾਰ ਗੁਰਦੇਵ ਸਿੰਘ ਟਿਵਾਣਾ
ਜਿੰਦਾਬਾਦ। ਗੋਪਾਲ ਜੀ, ਕਿਸ ਤਰ੍ਹਾਂ ਚੱਲ ਰਿਹਾ ਹੈ ਪ੍ਰਚਾਰ?
ਤੁਹਾਨੂੰ ਸਭ ਤੋਂ ਪਹਿਲਾਂ ਸਾਡੀ ਸਤਿ ਸ਼੍ਰੀ ਅਕਾਲ। ਜਿਹੜਾ ਬੰਮਣਾ ਜ਼ੋਨ ਦੀ ਆਪਾਂ ਗੱਲ ਕਰ ਰਹੇ ਸੀ ਟਿਵਾਣਾ ਸਾਹਿਬ ਦੀ, ਤੇ ਉਹ ਉਮੀਦਵਾਰ ਨੇ ਬੰਮਣਾ ਜ਼ੋਨ ਦਾ। ਵੈਸੇ ਤਾਂ ਮੇਰਾ ਖਿਆਲ ਹੈ ਪੰਜਾਬ ਦੇ ਅੰਦਰ ਬਹੁਤ ਭਾਰੀ ਜਿੱਤ ਹੋਊਗੀ ਆਮ ਆਦਮੀ ਪਾਰਟੀ ਦੀ। ਔਰ ਸਾਡੇ ਸਮਾਣਾ ਕੌਂਸਟੀਟਿਊਂਸੀ ਦੇ ਵਿੱਚ ਜਿੰਨਾ ਵੀ ਜ਼ਿਲ੍ਹਾ ਪਰਿਸ਼ਦ ਦੇ, ਬਲਾਕ ਸੰਮਤੀ ਦੇ ਜਿੰਨੇ ਮੈਂਬਰ ਖੜ੍ਹੇ ਨੇ, ਉਹ ਸਾਰਿਆਂ ਦੀ ਜਿੱਤ ਹੋਊਗੀ, ਕਿਉਂਕਿ ਕੋਈ ਵੀ ਪਾਰਟੀ ਮੈਨੂੰ ਤਾਂ ਲੱਗਦਾ ਨਹੀਂ ਕੋਈ ਕੈਂਡੀਡੇਟ ਜਿਹੜੇ ਕੋਈ ਇਹਨਾਂ ਦੇ ਵੱਡੇ ਵੱਡੇ ਵਰਕਰ ਸੀ, ਚਾਹੇ ਕਾਂਗਰਸ ਦੇ ਸੀ ਚਾਹੇ ਅਕਾਲੀ ਦਲ ਦੇ ਸੀ, ਕੋਈ ਵੀ ਉਹਨਾਂ ਨੂੰ ਪਤਾ ਸੀ ਲੈ ਵੀ ਅਸੀਂ ਜਿੱਤ ਨਹੀਂ ਸਕਦੇ, ਉਹਨਾਂ ਦਾ ਕੋਈ ਕੈਂਡੀਡੇਟ ਨਹੀਂ ਖੜਿਆ। ਜਿੰਨੇ ਕੈਂਡੀਡੇਟ ਦੂਜੀ ਪਾਰਟੀਆਂ ਦੇ ਖੜ੍ਹੇ ਨੇ ਉਹ ਸਾਰੇ ਡੰਮੀ ਨੇ, ਜਿਨ੍ਹਾਂ ਨੂੰ ਮਜਬੂਰੀ 'ਚ ਖੜਾਇਆ ਗਿਆ। ਸੋ ਤੁਹਾਡੇ ਸਾਹਮਣੇ ਹੀ ਹੈ, ਜੋ ਆਮ ਆਦਮੀ ਪਾਰਟੀ ਹੈ, ਸਭ ਤੋਂ ਪਹਿਲਾਂ ਉਹ ਇਮਾਨਦਾਰੀ ਦੀ ਪਾਰਟੀ ਹੈ। ਇਸ ਕਰਕੇ ਪੰਜਾਬ ਦੇ ਅੰਦਰ ਤੁਸੀਂ ਦੇਖਿਆ ਕਿ ਜਿੰਨੀਆਂ ਵੀ ਵਿਧਾਨ ਸਭਾ ਦੀਆਂ ਇਲੈਕਸ਼ਨ ਹੋਏ ਨੇ, ਸਾਰੇ ਕੈਂਡੀਡੇਟ ਜਿੱਤੇ ਨੇ। ਤੇ ਸਮਾਣੇ ਵੀ ਤੁਸੀਂ ਐਮਪੀ ਦੀ ਵੋਟਾਂ 'ਚ ਵੀ ਦੇਖਿਆ ਸੀ, ਸਭ ਤੋਂ ਵੱਧ ਜਿੱਤ ਹੋਈ ਸੀ। ਔਰ ਸਾਡੇ ਜਿਹੜੇ ਹਲਕੇ ਦੇ ਐਮਐਲਏ ਨੇ ਸਾਬਕਾ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ, ਉਹ ਬਹੁਤ ਜ਼ਿਆਦਾ ਕੰਮ ਵਰਕ ਕਰਨ ਵਾਲੇ ਨੇ, 20-20 ਘੰਟੇ ਕੰਮ ਵਰਕ ਕਰਨ ਵਾਲੇ ਨੇ। ਬਾਕੀ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ, ਮੈਂ 30 ਸਾਲ ਦੀ ਆਪਣੀ ਰਾਜਨੀਤੀ ਦੇ ਵਿੱਚ ਜਿਹੜੀ ਗੁਰਦੇਵ ਸਿੰਘ ਟਿਵਾਣਾ ਜੀ ਨੇ, ਉਹ ਇੰਨੇ ਜ਼ਿਆਦਾ ਇਮਾਨਦਾਰ ਨੇ, ਮੈਂ ਇਹਨਾਂ ਦੇ ਇਮਾਨਦਾਰੀ ਦੇ ਵਿੱਚ ਬਹੁਤ ਜ਼ਿਆਦਾ ਖੁਸ਼ ਹਾਂ। ਮੇਰੀ ਮਤਲਬ ਸਾਰੇ ਜਿੰਨੀ ਵੀ ਟੀਮ ਹੈ, ਉਹ ਸਾਰੇ ਖੁਸ਼ ਨੇ। ਔਰ ਮੈਂ ਇਹ ਜ਼ਰੂਰ ਕਹੂੰਗਾ ਕਿ ਸਾਰੇ ਹਿੰਦੁਸਤਾਨ ਨੂੰ ਟਿਵਾਣਾ ਸਾਹਿਬ ਵਰਗੀ ਸ਼ਖਸੀਅਤ ਜਿਹੜੀ ਹੈ ਬਹੁਤ ਘੱਟ ਮਿਲਦੀ ਹੈ। ਅਸੀਂ ਪਰਮਾਤਮਾ ਦਾ ਵੀ ਸ਼ੁਕਰ ਕਰਦੇ ਹਾਂ ਵੀ ਕੋਈ ਨਾ ਕੋਈ ਇਨਸਾਨ ਤਾਂ ਪੈਦਾ ਕੀਤਾ ਜਿਹੜਾ ਇਹੋ ਜਿਹੀ ਸ਼ਖਸੀਅਤ ਹੋਵੇ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.